ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਗੀਚੇ ਭਾਜੀ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਗਾਂ ਤੁਹਾਨੂੰ ਦਿਖਾਉਣੀ ਆ, ਸੂਈ ਸਵਾਈ ਆ। ਤੇ ਬਾਕੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਆ ਇਸ ਤਰ੍ਹਾਂ ਹੀ ਖੁੱਲੀ ਛੱਡੀ ਜਿਹੜੀ ਵੀਰ ਜੀ ਉਹਨਾਂ ਨੇ, ਕਾਫੀ ਸ਼ਾਂਤ ਜਿਹੇ ਸੁਭਾਅ ਦੀ ਆ ਜਿਹੜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ।
ਵੇਚਤੀ ਜੇ ਕੱਲ ਵਾਲੀ ਫਿਰ?
ਹਾਂਜੀ ਹਾਂਜੀ ਵੀਰ ਜੀ, ਉਹ ਤੇ ਵਿਕ ਗਈ, ਉਹ ਤੇ ਮੈਂ ਨਾ ਵੀ ਬਹੁਤ ਬਹੁਤ ਜ਼ਿਆਦਾ ਵੀਰ ਜੀ ਫੋਨ ਆਏ, ਡਿਮਾਂਡ ਬੜੀ ਜ਼ਿਆਦਾ ਹੈ ਜੀ ਦੀ।
ਕਿੰਨੇ ਕੁ ਆਏ ਫੋਨ ਉਹਦੇ ਫਿਰ? ਅੱਛਾ, ਠੀਕ ਆ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ।
ਨਾਮ ਵੀਰ ਜੀ ਮੇਰਾ ਬਗੀਚਾ ਸਿੰਘ ਜੀ, ਸ਼ਹਿਰ ਆਪਣਾ ਅਜਨਾਲਾ ਤੇ ਜ਼ਿਲ੍ਹਾ ਵੀਰ ਜੀ ਅੰਮ੍ਰਿਤਸਰ ਹੈ।
ਹਾਂਜੀ। ਫੋਨ ਨੰਬਰ ਬੋਲ ਦਿਓ।
ਵੀਰ ਜੀ 7814024427 ਵੀਰ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਆ ਖੁੱਲੀ ਛੱਡੀ ਜੇ?
ਹਾਂਜੀ ਹਾਂਜੀ ਵੀਰ ਜੀ, ਖੁੱਲੀ ਜੇ, ਚੰਗੀ ਵਧੀਆ ਵੀਰ, ਠੰਡੀ ਧੀਰੀ ਵੈੜ ਜੇ।
ਠੀਕ ਹੈ।
ਹਾਂਜੀ।
ਕਾਫੀ ਸ਼ਾਂਤ ਜਿਹੇ ਸੁਭਾਅ ਦੀ ਆ ਜਿਹੜੀ।
ਬਹੁਤ ਬਹੁਤ ਵੀਰ ਜੀ, ਭਾਵੇਂ ਜਿਸ ਤਰ੍ਹਾਂ ਮਰਜ਼ੀ ਜਿੱਥੇ ਮਰਜ਼ੀ ਭਾਵੇਂ ਸੁੱਟ ਕੇ ਰੱਸਾ ਦੇ ਥੱਲੇ ਬਹਿ ਕੇ ਚੋ ਲਓ ਇਹਨੂੰ।
ਠੀਕ ਹੈ।
ਹਾਂਜੀ ਹਾਂਜੀ।
ਆਹ ਦੇਖ ਸਕਦੇ ਇਸ ਤਰ੍ਹਾਂ ਹੀ ਆ ਜਿਹੜੀ, ਕੋਈ ਕਾਹਲੀ ਨਹੀਂ ਪੈਂਦੀ, ਡਰਦੀ ਨਹੀਂ ਆ।
ਬਹੁਤ ਹੀ ਵੀਰ ਜੀ ਠੰਡੀ ਧੀਰੀ ਹੈ। ਨਾ ਜੀ ਨਾ, ਪੂਰਾ ਕੱਦ ਕਾਠ ਵੀਰ ਜੀ ਵੱਡਾ।
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਕਾਫੀ ਚੰਗਾ ਆ।
ਬਹੁਤ ਬਹੁਤ ਵੀਰ ਜੀ ਠੰਡੀ ਧੀਰੀ, ਚਵਾ ਚੂ ਚਵਾ ਚੂ ਵੀਰ ਜੀ ਬੜਾ ਵਧੀਆ,
ਆ ਭਾਵੇਂ ਇਸ ਤਰ੍ਹਾਂ ਹੀ ਖੁੱਲੀ ਚੋਈ ਜਾਓ।
ਬਹੁਤ ਹੀ ਠੰਡੀ ਵੀਰ ਜੀ।
ਠੀਕ ਹੈ। ਤੇ ਬੱਚਾ ਕੀ ਮਗਰ?
ਹਾਂਜੀ ਵੀਰ ਜੀ, ਵੱਛੀ ਜੋ।
ਮਗਰ ਇਹਦੇ ਵੱਛੀ ਆ।
ਹਾਂਜੀ
ਕਿੰਨੇ ਕੁ ਚਿਰ ਦੀ ਹੋਊਗੀ?
ਵੀਰ ਜੀ, ਕੋਈ ਆਪਣੀ ਸਮਝ ਲਾ ਲੇ, ਕੋਈ ਮਹੀਨੇ ਦੀ ਲਾ ਲੇ, ਕੋਈ ਦੂੰ ਦੀ ਲਾ ਲੇ, ਕੋਈ ਤਿੰਨਾਂ ਦੀ ਲਾ ਲੇ।
ਤੁਹਾਡੇ ਸਾਹਮਣੇ ਹੀ ਆ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂ, ਤੁਹਾਡੇ ਸਾਹਮਣੇ ਹੀ ਹੈ ਵੀਰ ਜੀ। ਹਾਂਜੀ, ਜੋ ਕਿ ਸਭ ਕੁਝ ਤੁਹਾਡੇ ਸਾਹਮਣੇ, ਕੋਈ ਮਹੀਨੇ ਦੀ ਸਮਝ ਲੇ, ਉਹ ਤੇ ਡੇਢ ਕੁ ਮਹੀਨੇ ਦੀ ਆਂਦੇ ਜੇ, ਕੋਈ ਦੋਹਾਂ ਦੀ ਵੀ ਲਾ ਲੇ, ਕੋਈ ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਜੀ ਲਾ ਲੇ।
ਆਪਣੀ ਸਮਝ ਨਾਲ ਕੋਈ ਲਾ ਲੇ। ਤੇ ਦੁੱਧ ਕਿੰਨਾ ਗਾਂ ਦੇ ਕੋਲ?
ਦੁੱਧ ਵੀਰ ਜੀ ਮਤਲਬ ਵੀ ਉਹ ਤੇ ਆਂਦੇ ਵੀ 14 ਲੀਟਰ ਆ, ਤੇ ਆਪਾਂ ਚੋ ਕੇ ਵੀ ਲਿਆਂਦੀ ਦੋ ਡੰਗ ਤੇ 14 ਲੀਟਰ ਹੈਗਾ।
ਅੱਛਾ। ਅੱਛਾ।
ਤੇ ਕੋਈ ਮਤਲਬ ਵੀ ਆਈ ਅੱਜ ਹੀ ਆ, ਤੇ ਕੋਈ ਘੱਟ ਵੀ ਸਕਦੀ, ਕੋਈ ਕਿਲੋ ਖੰਡ 13 ਵੀ ਹੋ ਸਕਦਾ, ਕਿਉਂਕਿ ਦੂਜੇ ਥਾਂ ਡੰਗਰ ਆਇਆ ਵਾ।
ਹਾਂਜੀ। ਠੀਕ ਹੈ।
ਤੇ ਬਾਕੀ ਮਤਲਬ ਬੰਦੇ ਬਹੁਤੇ ਮਾਤੜੀ ਜਿੰਨਾ ਕੁ ਆਪਾਂ ਲਈ ਆ, ਤੇ ਦੁੱਧ ਜੇ ਕੋਈ ਸੇਵਾ ਕਰੂਗਾ ਤੇ 15-16 ਕਿਲੋ ਕਰ ਜੂਗੀ।
ਅੱਛਾ। ਅੱਛਾ।
ਹਾਂਜੀ ਵੀਰ ਜੀ।
ਠੀਕ ਹੈ।
ਹਾਂਜੀ ਹਾਂਜੀ।
ਚਲੋ ਫਿਰ ਤੋਰ ਕੇ ਦਿਖਾ ਦਈਏ ਇੱਕ ਵਾਰੀ ਨਾ। ਹਜੇ ਅੱਜ ਹੀ ਆਈ ਹੈ, ਜੇ ਆਈ ਨਾ ਥੋੜਾ ਚਿਰ ਹੀ ਹੋਇਆ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਇੱਥੇ ਇਸ ਤਰ੍ਹਾਂ ਹੋ ਗਈ ਕਿ ਜਿਸ ਤਰ੍ਹਾਂ ਇੱਥੇ ਹੀ ਜੰਮੀ ਪਲੀ ਹੁੰਦੀ ਹੈ।
ਦੋ ਡੰਗ ਆਪਾਂ ਵੀਰ ਜੀ ਇੱਥੇ ਚੋ ਕੇ ਲਿਆਂਦਾ ਵਾ ਪੂਰਾ, ਮਤਲਬ ਵੀ 14 ਲੀਟਰ ਆਪਾਂ ਲੀਟਰ ਵਾਲਾ ਮਿਣ ਕੇ ਲਿਆਂਦਾ ਉੱਥੋਂ।
ਅੱਛਾ।
ਹਾਂਜੀ ਵੀਰ ਜੀ।
ਤੋਰ ਦੋ ਇੱਕ ਵਾਰੀ ਚੰਗੀ ਤਰ੍ਹਾਂ।
ਕੱਦ ਕਾਠ ਵੀਰ ਜੀ ਪੂਰਾ ਵੱਡਾ, ਥੋੜੇ ਬੰਦੇ ਨੂੰ ਲੋੜ ਹੀ ਤੇ ਉਹਨਾਂ ਨੇ ਸਾਂਭੀ ਘੱਟ ਹੀ ਉਹਨਾਂ ਨੇ। ਇਹ ਆਪਣੀ ਵੀਡੀਓ ਤੇ ਹੀ ਮਤਲਬ ਵੀ ਵੇਖ ਕੇ ਉਹਨਾਂ ਨੇ ਫੋਨ ਲਾਇਆ ਸੀ।
ਠੀਕ ਹੈ। ਅੱਛਾ ਅੱਛਾ।
ਹਾਂਜੀ, ਤੇ ਉਹਨਾਂ ਨੇ ਆਪਾਂ ਨੂੰ ਦਿੱਤੀ, ਜਾਂਦੇ ਵੀ ਵੈੜ ਅਸੀਂ ਵੇਚਣੀ ਹੈ।
ਠੀਕ ਹੈ।
ਆਪਣੀ ਵੀਡੀਓ ਤੇ ਵੇਖ ਕੇ ਉਹਨਾਂ ਫੋਨ ਲਾਇਆ ਤੇ ਫਿਰ ਆਪਾਂ ਲੈ ਲਈ ਉਹਨਾਂ ਕੋਲ ਵੈੜ।
ਠੀਕ ਹੈ, ਉਹਨਾਂ ਵੇਚਣ ਲਈ ਤੁਹਾਨੂੰ ਫੋਨ ਲਾਤਾ ਨਾ।
ਹਾਂਜੀ, ਵੇਚਣ ਲਈ ਉਹਨਾਂ ਨੇ ਆਪਾਂ ਨੂੰ ਫੋਨ ਲਾਇਆ ਸੀ। ਤੇ ਬਹੁਤ ਵੀਰ ਜੀ ਵੀ ਬੰਦੇ ਵੀ ਵਿਚਾਰੇ ਬੜੇ ਹੀਰੇ ਜਿੰਨਾ ਕੋਲ ਲਈ ਆ।
ਇੱਕ ਵਾਰੀ ਫੇਰ ਲੈ ਜਾਓ ਉੱਧਰ ਨੂੰ, ਫੇਰ ਚੰਗੀ ਤਰ੍ਹਾਂ ਤੁਰਦੀ। ਅੱਛਾ।
ਹਾਂਜੀ ਹਾਂਜੀ। ਉਹਨਾਂ ਨੂੰ ਥੋੜੀ ਲੋੜ ਹੀ ਰਹਿੰਦੇ ਵੀਰ ਜੀ, ਅਸੀਂ ਵੇਚਣੀ ਹੈ।
ਠੀਕ ਹੈ।
ਆਂਦੇ ਤੇ ਸਾਂਭ ਸੂੰਭ ਥੋੜੀ ਘੱਟ ਹੁੰਦੀ ਹੈ ਤੇ ਵੰਡ ਵੁੰਡ ਵੀ ਉਹਨਾਂ ਨੇ ਬਹੁਤ ਜ਼ਿਆਦਾ ਹੀ ਮਤਲਬ ਵੀ ਵਿਖਾਤਾ, ਆਂਦੇ ਵੀ ਪੱਠਿਆਂ ਤੇ ਚੋਂਦੇ ਆ।
ਠੀਕ ਆ।
ਕੋਈ ਇਹਨੂੰ ਫੀਡ ਫਾੜ ਨਹੀਂ ਜੇ ਪਈ ਇਹਨੂੰ, ਜੇ ਕੋਈ ਵੰਡ ਵੁੰਡ ਪਾਊ ਤੇ ਭਾਵੇਂ ਮੈਂ ਸੁਣਾ 20 ਦੇ ਲਾਗੇ ਬੰਨੇ ਵੀਰ ਜੀ ਚੱਲ ਜੇ।
ਕੋਈ ਮਤਲਬ ਖੜੇ ਸਾਂਭ ਵਾਲਾ ਤੇ ਗਾਂ ਵੱਧ ਸਕਦੀ ਆ।
ਸਾਂਭ ਵਾਲਾ, ਸਾਂਭ ਵਾਲਾ ਖੜੇ, ਜਿੰਨਾ ਮਰਜ਼ੀ ਦੁੱਧ ਇਹਦੇ ਕੋਲ ਚੋਵੇ।
ਆ ਜਾਓ, ਲੈ ਆਓ ਫਿਰ। ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਇਹਦਾ ਚੰਗਾ ਆ।
ਜੀ, ਆ ਜੇ ਬੋਦੀ ਵਾਲੀ ਵੈੜ ਜੇ। ਤੈਨੂੰ ਪਤਾ ਸੌ ਲੋੜਾਂ ਹੋ ਜਾਂਦੀਆਂ ਘਰਾਂ ਦੇ ਵਿੱਚ।
ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ ਆਪਾਂ?
ਵੀਰ ਜੀ, ਦੇ ਦਈਏ 45,000 ਦੀ।
ਕਰਨੀ ਛੋਟ ਛਾਟ ਵਿੱਚ ਹੋਰ?
ਵੀਰ ਜੀ, ਜੈਸ ਨੋ ਜਿਹੜੀ ਦੇਣੀ ਆਪਾਂ 40,000 ਦੀ ਦੇਣੀ ਜੀ।
ਅੱਛਾ, 40,000 ਦੀ।
ਹਾਂਜੀ ਵੀਰ ਜੀ, 40,000 ਦੀ ਜੈਸ ਨੋ ਜਿਹੜੀ ਆਪਾਂ ਦਵਾਂਗੇ।
ਠੀਕ ਹੈ।
ਹਾਂਜੀ, ਹਾਂਜੀ।
ਤੇ ਦੁੱਧ ਜਿਹੜਾ 13-14 ਲੀਟਰ ਘਰੋਂ ਚਵਾ ਦੋਗੇ?
14 ਲੀਟਰ ਵੀਰ ਜੀ, ਇੱਥੇ ਮੇਰੇ ਕੋਲ ਕੋਈ ਮਿਣ ਕੇ ਖੜੇ।
ਠੀਕ ਹੈ ਜੀ।
ਹਾਂਜੀ, ਤੇ ਜੇ ਕੋਈ 2-4 ਦਿਨ ਮਤਲਬ ਵੀ ਕੋਈ ਜਾ ਕੇ ਜੇ ਇਹਦੀ ਸੇਵਾ ਕਰੂਗਾ ਤੇ 17-18 ਕਿਲੋ ਵੀ ਵਿੱਚ ਹੀ ਚਵਾਊਗੀ।
ਠੀਕ ਹੈ।
ਉਹਨਾਂ ਨੇ ਵੀਰ ਜੀ ਸਾਰੀ ਆਪਣੀ ਸੱਚਾਈ ਦੇ ਆਂਦੇ ਵੀਰ ਜੀ, ਅਸੀਂ ਇੱਕ ਵੀ ਇਹਨੂੰ ਮਤਲਬ ਮੋਠੇ ਨੂੰ ਵੰਡ ਨਹੀਂ ਪਾਇਆ, ਪੱਠਿਆਂ ਤੇ ਵੀਰ ਜੀ ਚੋਂਦੇ ਰਹੇ ਜੀ।
ਠੀਕ ਹੈ।
ਥੋੜੇ ਮਤਲਬ ਮਾਤੜ ਸੀ।
ਠੀਕ ਹੈ ਜੀ।
ਬਾਕੀ ਇਹ ਵੀ ਬਹੁਤ ਵਧੀਆ ਵੀਰ ਜੀ, ਗਰੰਟੀ ਵਾਲੀ ਵੈੜ ਜੀ। ਤੇ ਠੰਡੀ ਧੀਰੀ, ਕੋਈ ਜਿਸ ਤਰ੍ਹਾਂ ਮਰਜ਼ੀ ਵੀਰ ਭਰਾ ਖੜੇ ਜੇ ਇਹਨੂੰ, ਜਦੋਂ ਮਰਜ਼ੀ ਚੋਵੇ ਇਹਨੂੰ।
ਠੀਕ ਹੈ।
ਜਿਸ ਤਰ੍ਹਾਂ ਮਰਜ਼ੀ ਵੀਰ ਜੀ ਇਹਦੀ ਤਸੱਲੀ ਕਰੇ, ਜਿੱਥੇ ਮਰਜ਼ੀ ਰੱਸਾ ਛੱਡ ਕੇ ਬਹਿ ਜਾਵੇ।
ਤੇ ਬਾਕੀ ਇੱਥੇ ਆਓ, ਆਪਣੀ ਸਮਝ ਨਾਲ ਵੇਖ ਚਾਖ ਕੇ, ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਅਜੇ ਪਸਮੀ ਨਹੀਂ।
ਠੀਕ ਹੈ ਜੀ।